ਲਿਆ ਗਿਆ। ਲੱਤਾਂ ਬਾਹਾਂ ਤੋਂ ਚੁੱਕ ਕੇ ਜਬਰਨ ਗੱਡੀ ਦੇ ਵਿੱਚ ਬਿਠਾਇਆ ਗਿਆ ਹੈ।
2 ਮਿੰਟ ਗੱਲ ਤਾਂ ਸੁਣੋ ਜੀ,
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
2 ਮਿੰਟ ਗੱਲ ਤਾਂ ਸੁਣੋ।
Chandigarh Youth Congress ਪ੍ਰਧਾਨ Manoj Lubana ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਕਈ ਮੰਗਾਂ ਨੂੰ ਲੈ ਕੇ ਪੰਜਾਬ ਦੇ ਗਵਰਨਰ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਬਨਵਾਰੀ ਲਾਲ ਪੁਰੋਹਿਤ ਨੂੰ ਕਈ ਪੱਤਰ ਲਿਖੇ ਜਾ ਚੁੱਕੇ ਨੇ, ਪਰ ਉਹਨਾਂ ਦੇ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ। ਇਸ ਦੇ ਵਿਰੋਧ ਦੇ ਵਿੱਚ ਇਕੱਲੇ ਰਾਜ ਭਵਨ ਦੇ ਬਾਹਰ ਮੌਨ ਵਰਤ ਤੇ ਬੈਠੇ ਸਨ।
ਸਿੰਪਲ ਆਵਾਜ਼ ਚੱਕਣ ਆਇਆ। ਹਾਂਜੀ, ਮੈਂ ਚਾਰ ਵਾਰ ਮੇਲ ਕੀਤੀ ਹੈ ਗਵਰਨਰ ਸਾਹਿਬ ਨੂੰ, ਚਾਰ ਵਾਰ ਗਵਰਨਰ ਸਾਹਿਬ ਨੂੰ ਮੇਲ ਕੀਤੀ ਹੈ। ਅਸੀਂ ਆਪਣੀ ਗੱਲ ਰੱਖ। ਮੈਂ ਆਪਣਾ ਪੀਸਫੁਲ ਤਰੀਕੇ ਨਾਲ, ਕੋਈ ਅਸੀਂ ਨਾਅਰੇਬਾਜ਼ੀ ਨਹੀਂ ਕੀਤੀ, ਅਸੀਂ ਆਪਣਾ ਪੀਸਫੁਲ ਤਰੀਕੇ ਨਾਲ ਬੈਠਣ ਆਏ ਹਾਂ ਜੀ। ਪਰ ਇਹ ਦੇਖੋ ਸਾਡੇ ਨਾਲ ਕਿਵੇਂ, ਇਹ ਦੇਖੋ ਸਾਡੇ ਨਾਲ ਕਿਵੇਂ ਧੱਕਾ ਕਰ।
ਨਹੀਂ, ਪਹਿਲਾਂ ਕੋਈ ਇੰਟੀਮੇਸ਼ਨ ਦਿੱਤੀ, ਕੋਈ ਮੰਗ, ਜਿਹੜੀਆਂ ਮੰਗਾਂ ਰੱਖੀਆਂ, ਕੋਈ ਇੰਟੀਮੇਸ਼ਨ ਦਿੱਤੀ ਸੀ?
ਅਸੀਂ ਸਿੰਪਲ ਸਿੰਪਲ ਆਵਾਜ਼ ਚੱਕਣ ਆਇਆ। ਹਾਂਜੀ, ਮੈਂ ਚਾਰ ਵਾਰ ਮੇਲ ਕੀਤੀ ਹੈ ਗਵਰਨਰ ਸਾਹਿਬ ਨੂੰ, ਚਾਰ ਵਾਰ ਗਵਰਨਰ ਸਾਹਿਬ ਨੂੰ ਮੇਲ ਕੀਤੀ ਹੈ। ਅਸੀਂ ਆਪਣੀ ਗੱਲ ਰੱਖ। 2 ਮਿੰਟ ਰੁਕ ਜਾਓ।
ਉਧਰ ਅੱਜ ਬਿਕਰਮ ਮਜੀਠੀਆ ਐਸਆਈਟੀ ਦੇ ਅੱਗੇ ਪੇਸ਼ ਨਹੀਂ ਹੋਏ। ਸ਼ਹੀਦੀ ਹਫ਼ਤੇ ਕਰਕੇ ਉਹਨਾਂ ਨੇ ਕਿਹਾ ਕਿ ਉਹ ਪੇਸ਼ ਨਹੀਂ ਹੋਣਗੇ। ਤਾਂ ਐਸਆਈਟੀ ਨੇ ਅੱਜ ਦੁਬਾਰਾ ਪੁੱਛਗਿੱਛ ਲਈ ਦੱਸ ਦਈਏ ਕਿ ਤਲਬ ਕੀਤਾ ਸੀ। ਇਸ ਤੋਂ ਪਹਿਲਾਂ 18 ਦਸੰਬਰ ਨੂੰ ਉਹਨਾਂ ਤੋਂ ਪੁੱਛਗਿੱਛ ਹੋਈ ਸੀ ਔਰ 7 ਘੰਟੇ ਤੱਕ ਸਵਾਲ ਜਵਾਬ ਕੀਤੇ ਗਏ ਸਨ। ਤਾਂ ਪਿਛਲੀ ਪੇਸ਼ੀ ਦੇ ਦੌਰਾਨ ਐਸਆਈਟੀ ਨੇ ਪਰਫਾਰਮਾ ਦਿੱਤਾ ਸੀ। ਅਗਲੀ ਪੇਸ਼ੀ ਦੇ ਵਿੱਚ ਪਰਫਾਰਮਾ ਭਰ ਕੇ ਦੇਣਗੇ ਕਿਹਾ ਗਿਆ ਸੀ। ਤਾਂ ਆਮ ਆਦਮੀ ਪਾਰਟੀ ਨੇ ਬਿਕਰਮ ਮਜੀਠੀਆ ਤੇ ਪਲਟਵਾਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਐਸਆਈਟੀ ਜਾਂਚ ਤੋਂ ਭੱਜ ਰਹੇ ਨੇ ਮਜੀਠੀਆ, ਜਾਂਚ ਤੋਂ ਬਚਣ ਦੇ ਲਈ ਰਾਹ ਲੱਭ ਰਹੇ ਨੇ। ਸਾਲ 2021 ਦੇ ਵਿੱਚ ਸਟੇਟ ਕ੍ਰਾਈਮ ਬ੍ਰਾਂਚ ਨੇ ਮਜੀਠੀਆ ਦੇ ਖਿਲਾਫ ਨਸ਼ਾ ਤਸਕਰੀ ਦੇ ਇਲਜ਼ਾਮਾਂ ਦੇ ਹੇਠ ਐਨਡੀਪੀਐਸ ਤਹਿਤ ਮਾਮਲਾ ਦਰਜ ਕੀਤਾ ਸੀ। ਸਾਲ 2022 ਦੇ ਵਿੱਚ ਸੂਬੇ 'ਚ ਵਿਧਾਨ ਸਭਾ ਚੋਣਾਂ ਕਰਕੇ ਮਜੀਠੀਆ ਨੇ ਜ਼ਮਾਨਤ ਲਈ ਤੇ ਚੋਣਾਂ ਤੋਂ ਬਾਅਦ ਸਰੈਂਡਰ ਕਰ ਦਿੱਤਾ ਗਿਆ ਸੀ। ਤਾਂ ਸਾਰਾ ਮਾਮਲਾ ਜਿਹੜਾ ਹੈ ਉਹ ਨਸ਼ੇ ਦੇ ਨਾਲ ਜੁੜਿਆ ਹੋਇਆ ਹੈ, ਪਰ ਅੱਜ ਐਸਆਈਟੀ ਦੇ ਅੱਗੇ ਪੇਸ਼ ਨਹੀਂ ਹੋਏ। ਅੱਗੇ ਵਧਾਂਗੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਦੇ ਲਈ ਬੀਬੀ ਜਗੀਰ ਕੌਰ ਰਾਜ਼ੀ ਨੇ। News18 ਤੇ ਬੀਬੀ ਜਗੀਰ ਕੌਰ ਨੇ ਬਿਆਨ ਦਿੱਤਾ ਹੈ, ਮੇਰੇ ਖਿਲਾਫ ਆਏ ਮਤੇ ਨੂੰ ਦਰੁਸਤ ਕੀਤਾ ਜਾਵੇ। ਬੀਬੀ ਜਗੀਰ ਕੌਰ ਦਾ ਕਹਿਣਾ ਹੈ, ਫਿਰ ਮੈਂ ਪਾਰਟੀ ਦੀ ਸੇਵਾ ਦੇ ਲਈ ਹਾਜ਼ਰ ਹਾਂ। ਮੇਰੀ ਲੜਾਈ ਐਸਜੀਪੀਸੀ ਬਾਬਤ ਸੀ, ਨਾ ਕਿ ਕਿਸੇ ਅਹੁਦੇ ਦੇ ਲਈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਬਹੁਤ ਵਾਰ ਜ਼ਿਕਰ ਬੀਬੀ ਜਗੀਰ ਕੌਰ ਕਰ ਚੁੱਕੇ ਨੇ ਕਿ ਉਹ ਆਖਰ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਸਨ ਤੇ ਸ਼੍ਰੋਮਣੀ ਅਕਾਲੀ ਦਲ ਦਾ ਹੀ ਹਿੱਸਾ ਰਹਿਣਗੇ।
ਇਸ ਵੇਲੇ ਸਾਡੇ ਨਾਲ news18 punjab ਤੇ ਬੀਬੀ ਜਾਗੀਰ ਕੌਰ ਜੁੜ ਚੁੱਕੇ ਨੇ। ਬੀਬੀ ਜੀ, ਕਿਵੇਂ ਦੇਖਦੇ ਹੋ ਖਾਸ ਕਰਕੇ ਕਿਉਂਕਿ ਪੰਥਕ ਚਿਹਰਿਆਂ ਨੂੰ, ਪੰਥਕ ਪਾਰਟੀਆਂ ਨੂੰ ਇੱਕ ਸਟੇਜ ਤੇ ਕਹੀਏ, ਇੱਕ ਪਲੇਟਫਾਰਮ ਤੇ ਕਹੀਏ ਸਿਰਜਿਆ ਜਾ ਰਿਹਾ ਹੈ, ਇਕੱਠੇ ਹੋਣ ਦੀ ਗੱਲ ਕਹੀ ਜਾ ਰਹੀ ਹੈ। ਸੁਖਦੇਵ ਢੀਂਡਸਾ ਨੇ 5 ਮੈਂਬਰੀ ਕਮੇਟੀ ਬਣਾਤੀ। ਖਾਸ ਕਰਕੇ ਤੁਸੀਂ ਕਾਫੀ ਪੰਥਕ ਸਿਆਸਤ ਦੇ ਅੰਦਰ ਜਾਂ ਅਕਾਲੀ ਸਿਆਸਤ ਦੇ ਅੰਦਰ ਐਗਰੈਸਿਵ ਨਜ਼ਰ ਆਉਂਦੇ ਹੋ। ਪਿਛਲੇ ਦਿਨਾਂ ਦੇ ਅੰਦਰ ਰੈਜ਼ੋਲੂਸ਼ਨ ਨੂੰ ਲੈ ਕੇ, ਅਕਾਲੀ ਦਲ ਬਾਦਲ ਨੂੰ ਲੈ ਕੇ, ਔਰ ਜਦੋਂ ਉਹਨਾਂ ਨੇ ਪਾਰਟੀ ਤੇ ਕਾਰਵਾਈ ਤੁਹਾਡੇ ਤੇ ਕੀਤੀ ਸੀ, ਤੁਸੀਂ ਕਿਹਾ ਸੀ ਕਿ ਕਾਫੀ ਆਪਣੀ ਆਪਣੀ ਰਿਜ਼ਰਵੇਸ਼ਨ ਜ਼ਾਹਿਰ ਕੀਤੀ ਸੀ। ਹੁਣ ਕੀ ਦੇਖਦੇ ਹੋ ਕਿ ਅਕਾਲੀ ਦਲ ਬਾਦਲ ਨੂੰ ਖਾਸ ਕਰਕੇ ਜੋ ਜ਼ਰੂਰਤ ਹੈ ਔਰ ਢੀਂਡਸਾ ਉਹਨਾਂ ਨੇ ਕਮੇਟੀ ਬਣਾਈ ਹੈ, ਤੁਸੀਂ ਵਾਪਸੀ ਕਹਿ ਸਕਦੇ ਹੋ ਕਿ ਵਾਪਸੀ ਕਰ ਸਕਦੇ ਹੋ ਜਾਂ ਇੱਕ ਪਲੇਟਫਾਰਮ ਤੇ ਨਜ਼ਰ ਆ ਸਕਦੇ ਹੋ?
ਦੇਖੋ, ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਕੀ ਕਰਦੇ ਆ, ਇਹ ਤੇ ਉਹਨਾਂ ਦੀ ਪਾਰਟੀ ਦੀ ਗੱਲ ਹੈ।
ਜੀ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਇਹ ਅਸੀਂ ਨਹੀਂ ਕਹਿ ਸਕਦੇ ਕਿ ਉਹ ਪ੍ਰਧਾਨ ਨਹੀਂ ਹੈਗੇ, ਅਜੇ ਤੱਕ ਫਿਲਹਾਲ ਉਹ ਪ੍ਰਧਾਨ ਹੀ ਹੈ। ਸ਼੍ਰੋਮਣੀ ਅਕਾਲੀ ਦਲ ਹੈ, ਨਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ। ਪਹਿਲਾਂ ਤਾਂ ਮੈਂ ਕਲੀਅਰ ਕਰ ਦਵਾਂ, ਮੈਂ ਸ਼੍ਰੋਮਣੀ ਅਕਾਲੀ ਦਲ 'ਚ ਹੈ, ਕਿਸੇ ਮਨੁੱਖ ਦੀ ਪਾਰਟੀ ਵਿੱਚ ਨਹੀਂ ਹੈ।
ਠੀਕ ਹੈ। ਜੀ। ਜੀ।
ਸ਼੍ਰੋਮਣੀ ਅਕਾਲੀ ਦਲ ਨਾ ਮੈਂ ਛੱਡਿਆ, ਨਾ ਕਦੇ ਰਿਜ਼ਾਈਨ ਦਿੱਤਾ, ਨਾ ਮੈਂ ਕਦੀ ਇਸ ਤੋਂ ਬਾਹਰ ਗਈ ਹਾਂ। ਮੈਂ ਕਿਤੇ ਵੀ ਕੰਮ ਕੀਤਾ, ਅੱਜ ਵੀ 100 'ਚ ਬੈਠਾ, 500 'ਚ ਬੈਠਾ, 1000 'ਚ ਬੈਠਾ, ਦੁੱਖ 'ਚ ਬੈਠਾ, ਸੁੱਖ 'ਚ ਬੈਠਾ, ਗਮੀ 'ਚ ਬੈਠਾ, ਖੁਸ਼ੀ 'ਚ ਬੈਠਾ, ਕਿਤੇ ਵੀ ਮੈਂ ਸਟੇਜ ਤੇ ਬੋਲਦੀ ਹਾਂ, ਮੈਂ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੀਆਂ ਪਰੰਪਰਾਵਾਂ, ਮਰਿਆਦਾ, ਸਿਧਾਂਤ, ਉਹਦੀ ਕੁਰਬਾਨੀਆਂ ਦੀ ਗੱਲ ਕਰਕੇ ਸੰਗਤ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਜੋੜਦੀ ਹਾਂ। ਔਰ ਅੱਜ ਤੱਕ ਮੈਂ ਕਦੀ ਵੀ ਬੇਮੁਖ ਨਹੀਂ ਹੋਈ, ਨਾ ਪਾਰਟੀ ਨੂੰ ਕਦੀ ਮੈਂ ਤਲਾਂਜਲੀ ਦਿੱਤੀ ਹੈ, ਨਾ ਪਾਰਟੀ ਦੇ ਕਦੇ ਖਿਲਾਫ ਬੋਲੀ ਹੈ, ਨਾ ਕੋਈ ਪਾਰਟੀ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਮੈਂ ਅੱਜ ਵੀ ਜੇ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਮਤਾ ਮੇਰੇ ਖਿਲਾਫ ਪਾਇਆ, ਜੇ ਉਹ ਮਹਿਸੂਸ ਕਰਦੇ ਹੋਣ, ਮੈਂ ਨਹੀਂ ਕਹਿੰਦੀ, ਮੈਂ ਉਹਨਾਂ ਨੂੰ ਕੋਈ ਬੇਨਤੀ ਨਹੀਂ ਕਰਦੀ ਕਿ ਮੇਰਾ ਮਤਾ ਤੁਸੀਂ ਰੱਦ ਕਰੋ, ਉਹ ਜੇ ਮਹਿਸੂਸ ਕਰਦੇ ਹੋਣ, ਜੇ ਮਤਾ ਰੱਦ ਕਰਕੇ ਮੈਨੂੰ ਹੁਕਮ ਲੱਗਦਾ, ਫਿਰ ਮੈਂ ਉਸੇ ਤਰ੍ਹਾਂ ਪਾਰਟੀ 'ਚ ਜਿੱਦਾਂ ਮੈਂ ਕੰਮ ਕਰਦੀ ਹਾਂ ਉਦਾਂ ਹੀ ਕਰਾਂਗੀ।
ਜੀ ਜੀ।
ਅਕਾਲੀ ਦਲ 'ਚ ਹੀ ਪਹਿਲਾਂ ਕਰਦੀ ਹਾਂ, ਪਰ ਇੱਕੋ ਮੇਰੀ ਹੈਗੀ ਹੈ ਕਿ ਮੇਰੇ ਸਵਾਸ ਸਵਾਸ ਦੇ ਨਾਲ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ ਸਾਹਿਬ ਦੀ ਮਰਿਆਦਾ, ਜੋ ਮੇਰੀ ਡਿਊਟੀ ਲੱਗੀ ਹੈ ਕੌਮ ਵੱਲੋਂ, ਮੈਂ ਉਸ ਨੂੰ ਹਮੇਸ਼ਾ ਹੀ ਪਹਿਰੇਦਾਰੀ ਕਰਦੀ ਰਵਾਂਗੀ। ਸਿਧਾਂਤਕ ਪਹਿਰੇਦਾਰੀ ਮੈਂ ਕਿਤੇ ਨਹੀਂ ਛੱਡ ਸਕਦੀ, ਭਾਵੇਂ ਮੈਂ ਕਿਤੇ ਬੈਠੀ ਹੋਵਾਂ।
ਤੁਹਾਨੂੰ ਲੱਗਦਾ ਕਿ ਮਰਿਆਦਾ ਪਿਛਲੇ ਦਿਨਾਂ 'ਚ ਜਦੋਂ ਤੁਹਾਡੇ ਤੇ ਕਾਰਵਾਈ ਹੋਈ ਉਦੋਂ ਮਰਿਆਦਾ ਫੋਲੋ ਨਹੀਂ ਹੋਈ ਸੀ ਉਦੋਂ, ਕਿਉਂਕਿ ਤੁਸੀਂ ਲਿਫਾਫੇ ਦਾ ਜ਼ਿਕਰ ਕੀਤਾ, ਤਲਖ ਟਿੱਪਣੀਆਂ ਜਿਹੜੀਆਂ ਹੈ ਉਹ ਸੁਖਬੀਰ ਬਾਦਲ ਉਹਨਾਂ ਨੂੰ ਬਿਨਾਂ ਨਾਮ ਲਏ ਕੀਤੀਆਂ, ਤਾਂ ਉਹ ਚੀਜ਼ਾਂ ਤੁਹਾਨੂੰ ਲੱਗਦਾ ਕਿ ਹੁਣ ਉਹ ਹਟ ਗਈਆਂ ਜਾਂ ਉਹ ਚੀਜ਼ਾਂ ਨੂੰ ਦਰੁਸਤ ਕਰ ਲਿਆ ਗਿਆ ਅਕਾਲੀ ਦਲ ਵੱਲੋਂ?
ਉਹ ਤੇ ਉਹ ਦੇਖਣ ਨਾ ਦਰੁਸਤ ਕਰਨੀਆਂ ਕਿ ਨਹੀਂ ਕਰਨੀਆਂ। ਮੈਂ ਤੇ ਕਹਿ ਰਹੀ ਹਾਂ ਵੀ ਉਹਦੀ ਪਹਿਰੇਦਾਰੀ ਮੈਂ ਕਰਦੀ ਰਹਿਣਾ, ਜੇ ਗਲਤ ਹੋਏਗਾ ਕਿਤੇ ਮੈਂ ਉਹਦੇ ਤੇ ਪੂਰੀ ਸਟੈਂਡ ਤੇ ਰਵਾਂਗੀ, ਪੂਰੀ ਸਿਧਾਂਤਕ ਪਹਿਰੇਦਾਰੀ ਕਰਾਂਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸੇ ਸਥਾਨ ਤੇ ਮੈਂ ਪਹੁੰਚਾਉਣਾ ਚਾਹੁੰਦੀ ਹਾਂ ਜਿਸ ਸਥਾਨ ਤੇ ਕੌਮ ਨੇ ਉਸ ਨੂੰ ਤਿਆਰ ਕੀਤਾ।
ਉਧਰ ਅਜਨਾਲਾ ਹਿੰਸਾ ਮਾਮਲੇ ਦੇ ਦੋ ਮੁਲਜ਼ਮਾਂ ਦੀ ਜ਼ਮਾਨਤ ਅਰਜ਼ੀ ਖਾਰਜ ਕਰ ਦਿੱਤੀ ਗਈ ਹੈ। ਦੱਸਦੇ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਖਾਰਜ ਕੀਤੀ ਹੈ ਜ਼ਮਾਨਤ ਅਰਜ਼ੀ। ਅਜੇਪਾਲ ਸਿੰਘ ਅਤੇ ਭੁਪਿੰਦਰ ਸਿੰਘ ਨੇ ਇਹ ਪਟੀਸ਼ਨ ਦਾਇਰ ਕੀਤੀ ਸੀ ਤਾਂ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ ਦੋਵੇਂ ਮੁਲਜ਼ਮ। ਜ਼ਮਾਨਤ ਅਰਜ਼ੀ ਤੇ ਹਾਈ ਕੋਰਟ ਦੀ ਅਹਿਮ ਟਿੱਪਣੀ ਵੀ ਆਈ ਹੈ ਕਿ ਕਿਸੇ ਨਾਗਰਿਕ ਨੂੰ ਨਿਆਂ ਪ੍ਰਸ਼ਾਸਨ ਦੇ ਵਿੱਚ ਦਖਲ ਦੀ ਇਜਾਜ਼ਤ ਨਹੀਂ ਹੈ। ਡਿਊਟੀ ਕਰਦੇ ਪੁਲਿਸ ਕਰਮੀਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਮੁਲਜ਼ਮ ਤੇ 3 FIR ਨੇ, ਇਸ ਦੇ ਲਈ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ।
ਦੱਸ ਦਈਏ ਕਿ ਅਜਨਾਲਾ ਹਿੰਸਾ ਮਾਮਲਾ ਜਿਹੜਾ ਹੈ, ਉਹ ਤਸਵੀਰਾਂ ਉਸ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪੁਲਿਸ ਤੇ ਇਹ ਡੰਡੇ ਵਰਾਏ ਗਏ ਸਨ। ਪੁਲਿਸ ਤੇ ਹੀ ਇੱਕ ਤਰੀਕੇ ਦਾ ਹਮਲਾ ਕਰ ਦਿੱਤਾ ਗਿਆ ਸੀ। ਬੇਹੱਦ ਵੱਡਾ ਬਵਾਲ ਜਿਹੜਾ ਹੈ ਉਹ ਹੋਇਆ ਸੀ ਔਰ ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਬੇਹੱਦ ਭਖਿਆ ਔਰ ਕੋਰਟ ਤੱਕ ਪਹੁੰਚਿਆ ਹੈ ਔਰ ਹੁਣ ਜ਼ਮਾਨਤ ਜਿਹੜੀ ਹੈ ਮੰਗੀ ਗਈ ਹੈ। ਹਾਲਾਂਕਿ ਅੰਮ੍ਰਿਤਪਾਲ ਦੇ ਸਮੇਤ ਉਸਦੇ ਕਈ ਸਾਥੀ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਲਗਾਤਾਰ ਕਾਰਵਾਈ ਜਿਹੜੀ ਹੈ ਉਹ ਚੱਲ ਰਹੀ ਹੈ। ਹਾਲਾਂਕਿ ਪਰਿਵਾਰ ਨੇ ਬੇਹੱਦ ਹੀ ਕਈ ਵਾਰ ਮੁੱਦਾ ਚੁੱਕਣ ਦੀ ਇਹ ਕੋਸ਼ਿਸ਼ ਕੀਤੀ। ਤਾਂ ਉਧਰ ਨਵੇਂ ਸਾਲ ਨੂੰ ਲੈ ਕੇ ਮੋਹਾਲੀ ਪ੍ਰਸ਼ਾਸਨ ਦੇ ਵੱਲੋਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਰੈਸਟੋਰੈਂਟ, ਕਲੱਬ ਅਤੇ ਹੋਟਲ ਦੇ ਲਈ ਸਮਾਂ ਫਿਕਸ ਕਰ ਦਿੱਤਾ ਗਿਆ ਹੈ। 31 ਦਸੰਬਰ, 1 ਜਨਵਰੀ ਨੂੰ ਰਾਤ 1 ਵਜੇ ਤੱਕ ਹੀ ਇਹ ਰੈਸਟੋਰੈਂਟਸ ਖੁੱਲੇ ਰਹਿ ਸਕਦੇ ਨੇ। ਤਾਂ ਨਿਯਮਾਂ ਦੀ ਅਣਦੇਖੀ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਹੋਏਗੀ। ਤਾਂ ਦੱਸ ਦਈਏ ਕਿ ਨਵੇਂ ਸਾਲ ਦੇ ਜਸ਼ਨ ਦੇ ਮੌਕੇ ਖਾਸ ਤੌਰ ਤੇ 31 ਔਰ 1 ਦੀ ਦਰਮਿਆਨੀ ਰਾਤ ਹੁੱਲੜਬਾਜ਼ੀ, ਹੁੜਦੰਗਬਾਜ਼ੀ ਜਿਹੜੀ ਹੈ ਉਹ ਨਜ਼ਰ ਆਉਂਦੀ ਹੈ। ਕਈ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ। ਖਾਸ ਤੌਰ ਤੇ ਕਈ ਚਲਾਨ ਕੱਟੇ ਜਾਂਦੇ ਨੇ। ਨਸ਼ੇ ਦੇ ਵਿੱਚ ਜਿਹੜੇ ਕਈ ਅਜਿਹੇ ਸ਼ਰਾਰਤੀ ਅਨਸਰ ਨੇ, ਉਹ ਹੁੱਲੜਬਾਜ਼ੀ ਕਰਦੇ ਨਜ਼ਰ ਆਉਂਦੇ ਨੇ। ਤਾਂ ਜਿਸ ਨੂੰ ਧਿਆਨ 'ਚ ਰੱਖਦੇ ਹੋਏ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਨਾਲ ਹੀ ਰੈਸਟੋਰੈਂਟਸ ਔਰ ਕਲੱਬਸ ਨੂੰ ਵੀ ਕਹਿ ਦਿੱਤਾ ਗਿਆ ਹੈ ਕਿ 1 ਵਜੇ ਤੋਂ ਬਾਅਦ ਇਜਾਜ਼ਤ ਨਹੀਂ ਹੋਏਗੀ ਕਿ ਕਲੱਬ ਦੇ ਵਿੱਚ ਕੋਈ ਹੋਵੇ ਜਾਂ ਫਿਰ ਕਲੱਬ ਖੁੱਲਾ ਹੋਵੇ।